ਵੀ kisaan ਜਥੇਬੰਦੀਆਂ ਪਾਣੀ ਤੇ ਨਹੀਂ ਬੋਲੀਆਂ। ਪਹਿਲਾਂ ਤਾਂ ਇਹ ਆਂਹਦੇ ਹੁੰਦੇ ਸੀ ਵੀ ਇਹ ਧਰਨਾ ਕਿਉਂ ਲਾਉਂਦੇ ਆ, ਵੀ ਇਹ ਸੜਕਾਂ ਜਾਮ ਕਰ ਲੈਂਦੇ ਆ, ਇਹ ਧਰਨਾ ਨਹੀਂ ਲਾਉਂਦੇ। ਹੁਣ ਇਹ ਆਂਹਦੇ ਧਰਨਾ ਕਿਉਂ ਨਹੀਂ ਲਾਇਆ। ਇੱਧਰਲੇ ਬਾਰਡਰ ਤੇ ਆ ਕੇ ਇਹ ਕਹਿੰਦੇ ਅਸੀਂ ਪਾਣੀ ਦੀ ਬੂੰਦ ਨਹੀਂ ਜਾਣ ਦਿੰਦੇ ਕੇਜਰੀਵਾਲ ਹੋਰੀਂ, ਤੇ ਜਦੋਂ Punjab ਤੋਂ ਹਰਿਆਣੇ ਦੇ ਬਾਰਡਰ ਦੇ ਵਿੱਚ ਐਂਟਰ ਹੋ ਜਾਂਦੇ ਆ, ਉਦੋਂ ਕਹਿੰਦੇ ਆ ਅਸੀਂ ਪਾਣੀ ਲੈ ਕੇ ਵਿਖਾਵਾਂਗੇ। ਜ਼ਮੀਨਾਂ ਤਾਂ ਤੂੰ ਕਾਰਪੋਰੇਟਾਂ ਨੂੰ ਖੋਹ ਰਿਹਾ ਭਗਵੰਤ ਮਾਨ ਸਿਆਂ, ਤੇ ਪਾਣੀ 'ਚ ਅਸੀਂ ਡੁੱਬਣਾ ਹੈ। ਪਾਣੀ ਦਾ ਅਸੀਂ ਇਕੱਲੇ ਦਾ ਕੀ ਕਰਾਂਗੇ ਜੇ ਸਾਡੀਆਂ ਜ਼ਮੀਨਾਂ ਹੀ ਨਾ ਰਹੀਆਂ? ਜੇ ਤੂੰ ਐਡਾ ਹੀ ਹਮਦਰਦੀ ਹੈ ਤੇ ਤੂੰ ਕਾਰਪੋਰੇਟਾਂ ਦਾ ਪੱਖੀ ਕਿਉਂ ਬਣਿਆ ਹੋਇਆ? ਮਾਨ ਦਾ ਐਂ ਲੱਗਦਾ ਵੀ ਮਾਨਸਿਕ ਸੰਤੁਲਨ ਖੋ ਗਿਆ ਹੁੰਦਾ, ਇਹ ਬੰਦਾ ਅਪਸੈਟ ਹੋ ਗਿਆ ਲੱਗਦਾ ਵੀ ਤੁਸੀਂ ਮੁੱਖ ਮੰਤਰੀ ਹੋ Punjab ਦੇ, 3 ਕਰੋੜ ਲੋਕਾਂ, 3.5 ਕਰੋੜ ਲੋਕਾਂ ਦੀ ਅਗਵਾਈ ਕਰ ਰਹੇ ਹੋ, ਇਹੋ ਜਿਹੇ ਬਿਆਨ ਦੇ ਨੇ। ਫਿਰ ਭਾਈ kisaan ਜਥੇਬੰਦੀਆਂ ਦੀ ਜ਼ਿੰਮੇਵਾਰੀ ਨਹੀਂ, ਲੋਕਾਂ ਨੇ 92 ਗੂੰਗੇ ਸੋਨੂੰ ਦਿੱਤੇ ਆ ਚੁਣ ਕੇ। Punjab ਦਾ ਮੁੱਖ ਮੰਤਰੀ ਤੂੰ ਹੈ, Punjab ਨੂੰ ਲੀਡ ਤੂੰ ਕਰ ਰਿਹਾ। ਅੱਜ ਇੱਕ ਖੜੇ ਨੇ, ਇਹਨਾਂ ਨੂੰ ਵੱਖ-ਵੱਖ ਕਰਕੇ, ਇਹਨਾਂ ਨੂੰ ਟਾਰਗੇਟ ਕਰਕੇ ਤੇ ਇਸ ਲਹਿਰ ਨੂੰ ਦਬਾਇਆ ਜਾਵੇ। ਵਿਚਲੀ ਗੱਲ ਇਹ ਹੈ, ਹੋਰ ਇਹ ਸਾਡਾ ਹਮਦਰਦੀ ਹੈ, ਹੋਰ ਇਹ ਕਿਸਾਨਾਂ ਦਾ ਹਮਦਰਦੀ ਹੈ। ਇਹ ਬੀਜੇਪੀ ਦੀ ਪਾਲਿਸੀ ਹੈ ਵੀ hariyana ਤੇ Punjab ਨੂੰ ਪਾੜਿਆ ਜਾਵੇ। ਜੂਨ ਜੁਲਾਈ ਦੇ ਵਿੱਚ ਬਾਰਿਸ਼ਾਂ, ਸਾਉਣ ਭਾਦੋਂ ਦੇ ਵਿੱਚ ਬਾਰਿਸ਼ਾਂ ਸ਼ੁਰੂ ਹੁੰਦੀਆਂ ਤੇ ਘੱਗਰ ਦਰਿਆ ਫਟਾਫਟ ਟੁੱਟਦਾ ਹੈ, ਤੇ ਉਦੋਂ ਪਾਣੀ ਨੂੰ ਕਿਉਂ ਨਹੀਂ ਸੰਭਾਲਿਆ ਜਾਂਦਾ ਭਾਈ? ਉਦੋਂ ਤੱਕ ਛੇਤੀ ਛੇਤੀ ਆਪਾਂ ਕੱਢਦੇ ਹਾਂ, ਪਾਣੀ ਆ ਗਿਆ, ਪਾਣੀ ਆ ਗਿਆ, ਤੋਂ ਭੱਜੋ, ਇਹ ਤੋਂ ਬੰਨ ਲਾਓ, ਇਹਨੂੰ ਬਚਾਓ। ਕਿਸਾਨੀ ਲਹਿਰ ਨੂੰ ਬਦਨਾਮ ਕਰਕੇ ਖਣੀ ਉਹਨੂੰ ਆਏ ਆ ਵੀ Punjab ਦੇ ਵਿੱਚ ਸੱਤਾ ਦੇ ਵਿੱਚ ਮੈਂ ਕਾਬਜ ਰਹਿ ਜਾਊਂਗਾ, ਖਣੀ ਪਿੰਡਾਂ ਦੇ ਵਿੱਚ ਮੈਨੂੰ ਪੀਪੇ ਭਰ ਜਾਣਗੇ। ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ। ਜਿਹੜੀ ਭਗਵੰਤ ਮਾਨ ਦਾ ਜਿੰਨਾ ਵਜਨ ਪੈ ਗਿਆ ਨਾ, ਇਹ ਤਾਂ ਚੁਟਕਲੇ ਸੁਣਾਉਂਦੇ ਸੁਣਾਉਂਦੇ ਤਾਂ ਬਾਈ ਦਾਅ ਲੱਗ ਗਿਆ। ਇੰਨੀ ਵਾਲਾ ਨਹੀਂ ਸੀ, 10ਵੀਂ ਪਾਸ ਬੰਦਾ ਅੱਜ Punjab ਨੂੰ ਚਲਾ ਰਿਹਾ ਜਿਹੜਾ। ਜੇ ਆਂਹਦਾ ਮੈਂ ਪਾਣੀਆਂ ਦਾ ਰਾਖਾ, ਕੈਪਟਨ ਆਂਹਦਾ ਸੀ ਮੈਂ ਪਾਣੀਆਂ ਦਾ ਰਾਖਾ, ਜਿਹਨੇ ਚਾਂਦੀ ਦੀ ਕਹੀ ਬਣਾ ਕੇ ਟੱਕ ਲਾਏ ਸੀ, ਘਰ ਨੂੰ ਇਹਦਾ ਸਿੱਧਾ ਲਾਭ ਜਾਵੇ। ਇਹ ਚੀਜ਼ਾਂ, ਪਾਣੀ ਤਾਂ ਹਰਿਆਣੇ ਕੋਲੇ ਵੀ ਘੱਟ ਹੈ, ਪਾਣੀ ਤਾਂ Punjab ਦੇ ਲੋਕਾਂ ਕੋਲੇ ਵੀ ਘੱਟ ਹੈ, ਪਾਣੀ ਤਾਂ ਦੇਸ਼, ਇਹ ਤਾਂ ਪੂਰੇ ਦੇਸ਼ ਦਾ ਮਸਲਾ ਹੈ, ਪੂਰੇ ਦੇਸ਼ ਦੇ ਕਿਸਾਨਾਂ ਦਾ ਮਸਲਾ, ਪੂਰੇ ਦੇਸ਼ ਦੇ ਲੋਕਾਂ ਦਾ ਮਸਲਾ ਵੀਰੇ ਪਾਣੀ। ਕੋਈ ਇਹ ਨਹੀਂ ਵੀ ਇਕੱਲੇ ਹਰਿਆਣੇ ਦਾ ਮਸਲਾ। ਇੱਧਰੋਂ ਬੀਜੇਪੀ ਇੱਧਰ, ਇੱਕ ਬੀਜੇਪੀ ਉੱਧਰ ਖੜੀ ਹੈ, ਇੱਕ ਬੀਜੇਪੀ ਇੱਧਰ ਖੜੀ ਹੈ, ਇੱਕ ਆਮ ਆਦਮੀ ਪਾਰਟੀ ਉੱਧਰਲੇ ਪਾਸੇ ਖੜੀ ਹੈ, ਇੱਕ ਇੱਧਰਲੇ ਪਾਸੇ ਖੜੀ ਹੈ, ਇੱਕ ਕਾਂਗਰਸ ਉੱਧਰਲੇ ਪਾਸੇ ਖੜੀ ਹੈ, ਇੱਕ ਇੱਧਰਲੇ ਪਾਸੇ ਖੜੀ ਹੈ। ਤੇ ਯਾਰ ਜੀ Punjab ਦੇ ਲੋਕਾਂ ਨੂੰ ਨਹੀਂ ਪਤਾ, ਗੁੰਮਰਾਹ ਕਰ ਰਹੇ ਆ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜੋ ਵੀ ਗੱਲਬਾਤ ਚੱਲ ਰਹੀ ਹੈ ਲੋਕਾਂ ਦੇ ਸਾਹਮਣੇ ਹੈ, ਪਰ ਕਿਤੇ ਨਾ ਕਿਤੇ Punjab ਦੇ ਮੁੱਖ ਮੰਤਰੀ ਨੂੰ ਹੁਣ ਕਿਸਾਨਾਂ ਦੀ ਘਾਟ ਮਹਿਸੂਸ ਹੋਈ ਹੈ। ਸੀਐਮ ਸਾਹਿਬ ਕਹਿੰਦੇ ਨੇ ਮੈਂ ਤੇ ਪਾਣੀ ਲਈ ਲੜ ਰਿਹਾ, ਪਰ ਜਿਨ੍ਹਾਂ ਦੇ ਲਈ ਲੜ ਰਿਹਾ ਉਹ kisaan ਮੇਰੇ ਨਾਲ ਸਹਿਯੋਗ ਨਹੀਂ ਦੇ ਰਹੇ ਤੇ ਨਾ ਹੀ ਉਹ kisaan ਜਥੇਬੰਦੀਆਂ ਮੇਰੇ ਨਾਲ ਸਹਿਮਤ ਨੇ, ਪਰ ਮੈਂ ਇਕੱਲਾ ਹੀ Punjab ਦੀ ਲੜਾਈ ਲੜਾਂਗਾ, Punjab ਦੇ ਪਾਣੀ ਦੀ ਲੜਾਈ ਲੜਾਂਗਾ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬਿੱਟੂ ਮੱਲਣ ਜੀ ਮੌਜੂਦ ਨੇ, ਉਗਰਾਹਾਂ ਤੋਂ ਗੱਲਬਾਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਬਾਈ ਕਿਵੇਂ ਦੇਖਦੇ ਹੋ ਮਾਨ ਸਾਹਿਬ ਦੇ ਇਸ ਬਿਆਨ ਨੂੰ? ਕਹਿੰਦੇ ਵੀ ਮੈਂ ਇਕੱਲਾ ਹੀ ਲੜਾਈ ਲੜ ਲੂੰਗਾ, ਜਿਨ੍ਹਾਂ ਖਾਤਰ ਲੜਾਈ ਲੜ ਰਿਹਾ ਉਹ ਕਹਿੰਦੇ ਮੇਰੇ ਨਾਲ ਹੀ ਨਹੀਂ ਇਸ ਵਕਤ।
ਸਭ ਤੋਂ ਪਹਿਲਾਂ ਤਾਂ ਵੀ ਜਿਵੇਂ ਇਹਨੂੰ ਤੁਸੀਂ ਬਿਆਨ ਮਾਨ ਸਾਹਿਬ ਦਾ ਕੋਈ ਵੀ ਬਿਆਨ ਆ, ਉਹਨੂੰ ਕੋਈ ਆਪਾਂ ਖਾਸ ਸੀਰੀਅਸ ਨਹੀਂ ਲੈ ਸਕਦੇ, ਕਿਉਂਕਿ ਬਾਅਦ ਦੇ ਵਿੱਚ ਬਹੁਤ ਛੇਤੀ ਪਲਟੀ ਮਾਰਦੇ ਆ।
ਅੱਛਾ।
kisaan ਤਾਂ ਉਹਨੂੰ ਅੱਖ ਦੇ ਵਿੱਚ ਜਿਵੇਂ ਆਪਣੇ ਰੋੜ ਰੜਕਦਾ ਹੈ, ਰੜਕ ਰਹੇ ਆ ਵੀ ਇੱਕ ਕਿਸਾਨੀ ਲਹਿਰ ਨੂੰ ਬਦਨਾਮ ਕਰਕੇ ਖਣੀ ਉਹਨੂੰ ਆਏ ਆ ਵੀ Punjab ਦੇ ਵਿੱਚ ਸੱਤਾ ਦੇ ਵਿੱਚ ਮੈਂ ਕਾਬਜ ਰਹਿ ਜਾਊਂਗਾ, ਖਣੀ ਪਿੰਡਾਂ ਦੇ ਵਿੱਚ ਮੈਨੂੰ ਪੀਪੇ ਭਰ ਜਾਣਗੇ।
ਹੂੰ
ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ। ਜਿਹੜੀ ਤੁਸੀਂ ਆਖਦੇ ਵੀ kisaan ਜਥੇਬੰਦੀਆਂ ਜਾਂ ਭਗਵੰਤ ਮਾਨ ਸਾਹਿਬ ਆਖਦੇ ਆ ਵੀ kisaan ਜਥੇਬੰਦੀਆਂ ਪਾਣੀ ਤੇ ਨਹੀਂ ਬੋਲੀਆਂ, ਪਹਿਲਾਂ ਤਾਂ ਇਹ ਆਖਦੇ ਹੁੰਦੇ ਸੀ ਵੀ ਇਹ ਧਰਨਾ ਕਿਉਂ ਲਾਉਂਦੇ ਆ, ਵੀ ਇਹ ਸੜਕਾਂ ਜਾਮ ਕਰ ਲੈਂਦੇ ਆ, ਇਹ ਧਰਨਾ ਨਹੀਂ ਲਾਉਂਦੇ।
ਹੂੰ
ਹੁਣ ਇਹ ਆਖਦੇ ਧਰਨਾ ਕਿਉਂ ਨਹੀਂ ਲਾਇਆ?
ਅੱਛਾ।
ਪਹਿਲਾਂ ਤਾਂ ਇਹਨਾਂ ਦਾ ਇਹ ਹੁੰਦਾ ਸੀ ਵੀ ਹਰ ਗੱਲ ਤੇ ਧਰਨਾ ਲਾ ਲੈਂਦੇ ਆ। ਜੇ ਹੁਣ kisaan ਜਥੇਬੰਦੀਆਂ ਇੱਕ ਮਤਲਬ ਕਿ ਇਸ ਧਰਨੇ ਤੋਂ ਪਿੱਛੇ ਨੇ, ਤੇ ਹੁਣ ਇਹ ਆਖਦੇ ਧਰਨਾ ਕਿਉਂ ਨਹੀਂ ਲਾਇਆ?
ਅੱਛਾ।
ਇਹਦੇ ਵਿੱਚ ਕਾਰਨ ਕੀ ਹੈ? ਇਹਦੇ ਵਿੱਚ ਦੋ ਗੱਲਾਂ ਨੇ। ਇਹਦੇ ਵਿੱਚ ਇੱਕ ਭਾਈਚਾਰਾ ਸਾਂਝ ਨੂੰ ਫੁੱਟ ਪਾਉਣ ਦੀ ਕੋਸ਼ਿਸ਼ ਕੀਤਾ ਜਾ ਰਿਹਾ, ਕਿਉਂਕਿ 2020 ਦੇ ਅੰਦੋਲਨ ਦੇ ਵਿੱਚ Punjab ਤੇ hariyana ਇੱਕ ਰੀੜ੍ਹ ਦੀ ਹੱਡੀ ਸੀ। Punjab ਤੋਂ ਕਿਸਾਨੀ ਲਹਿਰ ਉੱਠੀ, hariyana ਨਾਲ ਚੱਲਿਆ, ਤੇ ਜਿਸ ਤਰ੍ਹਾਂ ਹਰਿਆਣੇ ਨੇ Punjab ਦੇ ਲੋਕਾਂ ਦਾ ਤੇ ਆਪਣਾ ਦੇਸ਼ ਦੇ ਇੱਕ ਅਹਿਮ ਰੋਲ ਨਿਭਾਇਆ ਦੇਸ਼ ਦੇ ਵਿੱਚ ਕਿਸਾਨੀ ਲਹਿਰ ਤੇ ਇੱਕ ਤਕਬੇ ਨੂੰ ਬਚਾਉਣ ਦੀ ਖਾਤਰ, ਉਹ ਕੋਈ ਇਕੱਲੇ ਕਿਸਾਨੀ ਅੰਦੋਲਨ ਨਹੀਂ ਸੀ, ਉਹ ਇੱਕ ਰੋਟੀ ਦੀ ਲੜਾਈ ਸੀ। ਇੱਕ ਰੋਟੀ ਦੀ ਲੜਾਈ ਪਿੱਛੇ ਉਹ ਹਰਿਆਣੇ ਨੇ ਇੱਕ ਅਹਿਮ ਭੂਮਿਕਾ ਨਿਭਾਈ ਹੈ। ਸਾਡੇ ਭਾਈਚਾਰਾ, ਇੱਕ ਭਾਈਚਾਰਾ ਸਾਂਝ ਬਣੀ, ਜਿਹੜਾ ਇੱਕ ਭਾਈਚਾਰਾ ਸਾਂਝ ਚੋਂ ਪਿਛਲੇ ਸਮਿਆਂ ਦੇ ਵਿੱਚ 84 ਤੋਂ ਲੈ ਕੇ ਪਾਣੀਆਂ ਦੀ ਵੰਡ ਦੇ ਵਿੱਚ ਸਾਡੀਆਂ ਆਪਸ ਵਿੱਚ ਭਾਈਚਾਰਾ ਸਾਂਝ ਨੂੰ ਇਹ ਤੋੜਦੇ ਆਏ ਨੇ, ਤੋੜ ਮਰੋੜ ਕੇ ਪੇਸ਼ ਕਰਦੇ ਆਏ ਨੇ, ਇਹਦੇ ਵਿੱਚ ਫੁੱਟ ਪਾਉਂਦੇ ਆਏ ਨੇ, ਤੇ ਅੱਜ ਵੀ ਉਹੀ ਕੰਮ ਕਰ ਰਹੇ ਨੇ ਇਹ ਵੀ ਅੱਜ kisaan ਜਥੇਬੰਦੀਆਂ ਬਿਆਨ ਦੇਣ, kisaan ਜਥੇਬੰਦੀਆਂ ਇਸ ਮੁੱਦੇ ਤੇ ਧਰਨਾ ਲਾਉਣ, ਤਾਂ ਕਿ ਹਰਿਆਣੇ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋਵੇ ਤੇ ਆਪਸ ਵਿੱਚ ਭਾਈਚਾਰੇ ਦੀ ਫੁੱਟ ਪਵੇ ਤੇ ਜਿਹੜਾ ਸੈਂਟਰ ਸਰਕਾਰ ਨੂੰ ਇਹਦਾ ਸਿੱਧਾ ਲਾਭ ਜਾਵੇ। ਇਹ ਚੀਜ਼ਾਂ, ਪਾਣੀ ਤਾਂ ਹਰਿਆਣੇ ਕੋਲੇ ਵੀ ਘੱਟ ਹੈ, ਪਾਣੀ ਤਾਂ Punjab ਦੇ ਲੋਕਾਂ ਕੋਲੇ ਵੀ ਘੱਟ ਹੈ, ਪਾਣੀ ਤਾਂ ਦੇਸ਼, ਇਹ ਤਾਂ ਪੂਰੇ ਦੇਸ਼ ਦਾ ਮਸਲਾ ਹੈ, ਪੂਰੇ ਦੇਸ਼ ਦੇ ਕਿਸਾਨਾਂ ਦਾ ਮਸਲਾ, ਪੂਰੇ ਦੇਸ਼ ਦੇ ਲੋਕਾਂ ਦਾ ਮਸਲਾ ਵੀਰੇ। ਪਾਣੀ ਕੋਈ ਇਹ ਨਹੀਂ ਵੀ ਇਕੱਲੇ ਹਰਿਆਣੇ ਦਾ ਮਸਲਾ, ਪਾਣੀ Punjab ਕੋਲੇ ਵੀ ਘੱਟ ਹੈ। ਤੇ ਮਾਨ ਸਾਹਿਬ ਨੂੰ ਆਖਦੇ ਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜੂਨ ਜੁਲਾਈ ਦੇ ਵਿੱਚ ਬਾਰਿਸ਼ਾਂ, ਸਾਉਣ ਭਾਦੋਂ ਦੇ ਵਿੱਚ ਬਾਰਿਸ਼ਾਂ ਸ਼ੁਰੂ ਹੁੰਦੀਆਂ ਤੇ ਘੱਗਰ ਦਰਿਆ ਫਟਾਫਟ ਟੁੱਟਦਾ ਹੈ, ਤੇ ਉਦੋਂ ਪਾਣੀ ਨੂੰ ਕਿਉਂ ਨਹੀਂ ਸੰਭਾਲਿਆ ਜਾਂਦਾ ਭਾਈ? ਉਦੋਂ ਤੱਕ ਛੇਤੀ ਛੇਤੀ ਆਪਾਂ ਕੱਢਦੇ ਹਾਂ, ਪਾਣੀ ਆ ਗਿਆ, ਪਾਣੀ ਆ ਗਿਆ, ਤੋਂ ਭੱਜੋ, ਇਹ ਤੋਂ ਬੰਨ ਲਾਓ, ਇਹਨੂੰ ਬਚਾਓ। ਤੇ ਜੇ ਉਹ ਪਾਣੀ ਕਵਰ ਕੀਤੇ ਜਾਣ ਤੇ ਸਾਡੀਆਂ ਆਹ ਲੜਾਈਆਂ ਕਿਉਂ ਹੋਣ, ਸਾਡੇ ਆਹ ਇਹੋ ਜਿਹੇ ਬਿਆਨ ਕਿਉਂ ਦੇਣੇ ਪੈਣ? ਇਹ ਚੀਜ਼ਾਂ ਹੈ ਵੀ ਜਿਹੜਾ ਖੁੱਲਾ ਪਾਣੀ ਹੈ ਉਹਨੂੰ ਸਰਕਾਰਾਂ ਕਵਰ ਕਰਨ, ਉਧਰਲੇ ਪਾਸੇ ਜ਼ਿੰਮੇਵਾਰੀ ਕਿਉਂ ਨਹੀਂ ਨਿਭਾ ਰਹੇ? ਉਹ ਪਾਣੀ ਕਿਉਂ ਟੁੱਟ ਰਿਹਾ, ਉਹ ਪਾਣੀ ਕਿਉਂ ਖਰਾਬ ਹੋ ਰਿਹਾ? ਨਾਲੇ ਲੋਕਾਂ ਦੇ ਘਰ-ਬਾਰ ਦਾ ਨੁਕਸਾਨ ਕਰਦਾ, ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਕਰਦਾ ਹੈ। ਜੇ ਸਰਕਾਰ ਉਹ ਪੈਸਾ, ਉਹ ਬਜਟ ਪਾਣੀ ਲਈ ਕਿੰਨਾ ਰੱਖਿਆ ਤੇ ਉਹ ਬਜਟ ਉਧਰਲੇ ਪਾਸੇ ਖਰਚਾ ਕਰੇ, ਉਹ ਪਾਣੀ ਨੂੰ ਸਾਂਭ ਸੰਭਾਲ ਕਰੇ, ਤੇ ਉਹ ਪਾਣੀ ਸਾਰਿਆਂ ਲਈ ਪੂਰਾ ਆ ਸਕਦਾ। ਇਹ ਲੋੜ ਹੀ ਨਹੀਂ ਪੈਂਦੀ ਹਰਿਆਣੇ ਤੇ Punjab ਦੇ ਵਿੱਚ ਵੰਡੀਆਂ ਪਾਉਣ ਦੀ। hariyana ਛੋਟਾ ਭਾਈ ਹੈ, Punjab ਵੱਡਾ ਭਾਈ ਹੈ। Punjab ਦੇ ਲੋਕਾਂ ਨੂੰ ਆਖਦੇ ਆ, ਇਹ ਲੋਕ ਇਸ ਲੜਾਈ ਦੇ ਵਿੱਚ ਲਾਹਾ ਲੈਣਾ ਚਾਹੁੰਦੇ ਆ, ਵੋਟਾਂ ਲੈਣਾ ਚਾਹੁੰਦੇ ਆ। ਇਹ ਕਹਿੰਦੇ ਆ ਵੀ ਅਸੀਂ ਮਤਲਬ ਕਿ ਇਸ ਲੜਾਈ ਦੇ ਵਿੱਚ ਤੁਹਾਡਾ ਸਾਥ, ਮਤਲਬ ਕਿ Punjab ਦੇ ਲੋਕਾਂ ਦੇ ਨਾਲ ਖੜੇ ਆ। ਇੱਧਰ ਬੀਜੇਪੀ ਇੱਧਰ, ਇੱਕ ਬੀਜੇਪੀ ਉੱਧਰ ਖੜੀ ਹੈ, ਇੱਕ ਬੀਜੇਪੀ ਇੱਧਰ ਖੜੀ ਹੈ, ਇੱਕ ਆਮ ਆਦਮੀ ਪਾਰਟੀ ਉਧਰਲੇ ਪਾਸੇ ਖੜੀ ਹੈ, ਇੱਕ ਇੱਧਰਲੇ ਪਾਸੇ ਖੜੀ ਹੈ, ਇੱਕ ਕਾਂਗਰਸ ਉਧਰਲੇ ਪਾਸੇ ਖੜੀ ਹੈ, ਇੱਕ ਇੱਧਰਲੇ ਪਾਸੇ ਖੜੀ ਹੈ। ਤੇ ਯਾਰ ਜੀ Punjab ਦੇ ਲੋਕਾਂ ਨੂੰ ਨਹੀਂ ਪਤਾ, ਗੁੰਮਰਾਹ ਕਰ ਰਹੇ ਆ ਵੀ ਇੱਥੇ ਆਉਣ ਵਾਲੇ ਸਮੇਂ 'ਚ 27 'ਚ ਵੋਟਾਂ ਹੈ, ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨਾ ਹੈ, ਕਿਵੇਂ ਵੋਟਾਂ ਲੈਣੀਆਂ। ਅੱਜ ਇਹ ਆਂਹਦਾ ਮੈਂ ਪਾਣੀਆਂ ਦਾ ਰਾਖਾ, ਕੈਪਟਨ ਆਂਹਦਾ ਸੀ ਮੈਂ ਪਾਣੀਆਂ ਦਾ ਰਾਖਾ, ਜਿਹਨੇ ਚਾਂਦੀ ਦੀ ਕਹੀ ਬਣਾ ਕੇ ਟੱਕ ਲਾਏ ਸੀ, ਜਿਨ੍ਹਾਂ ਨੇ ਟੱਕ ਲਾਏ ਸੀ ਉਹ ਆਂਹਦਾ ਸੀ ਮੈਂ ਪਾਣੀਆਂ ਦਾ ਰਾਖਾ। ਅੱਜ ਇਹੋ ਜਿਹੇ ਬਿਆਨ ਦੇ ਕੇ ਇਹ ਹਾਸੋਹੀਣਾ ਬਿਆਨ ਹੈ ਯਾਰ, ਇੱਕ ਕਿੱਤੇ ਨੂੰ ਟਾਰਗੇਟ ਕਰਨਾ। ਕਿਤੇ ਤਾਂ ਕਹਿ ਦਿੰਦੇ ਆ ਧਰਨਾ ਲਾਇਆ ਤਾਂ ਲਾਇਆ ਕਿਉਂ, ਜੇ ਲਾ ਲਿਆ ਤਾਂ ਕਿਉਂ ਲਾਇਆ, ਜੇ ਨਹੀਂ ਲਾਇਆ ਤਾਂ ਕਿਉਂ ਨਹੀਂ ਲਾਇਆ। ਮੈਨੂੰ ਤਾਂ ਭਗਵੰਤ ਮਾਨ ਦਾ ਐਂ ਲੱਗਦਾ ਵੀ ਮਾਨਸਿਕ ਸੰਤੁਲਨ ਖੋ ਗਿਆ ਹੁੰਦਾ, ਇਹ ਬੰਦਾ ਅਪਸੈਟ ਹੋ ਗਿਆ ਲੱਗਦਾ ਵੀ ਤੁਸੀਂ ਮੁੱਖ ਮੰਤਰੀ ਹੋ Punjab ਦੇ, 3 ਕਰੋੜ ਲੋਕਾਂ, 3.5 ਕਰੋੜ ਲੋਕਾਂ ਦੀ ਅਗਵਾਈ ਕਰ ਰਹੇ ਹੋ, ਇਹੋ ਜਿਹੇ ਬਿਆਨ ਦੇ ਨੇ। ਫਿਰ ਭਾਈ ਕਿਸਾਨ ਜਥੇਬੰਦੀਆਂ ਦੀ ਜ਼ਿੰਮੇਵਾਰੀ ਨਹੀਂ, ਲੋਕਾਂ ਨੇ 92 ਗੂੰਗੇ ਸੋਨੂੰ ਦਿੱਤੇ ਆ ਚੁਣ ਕੇ। Punjab ਦਾ ਮੁੱਖ ਮੰਤਰੀ ਤੂੰ ਐ, Punjab ਨੂੰ ਲੀਡ ਤੂੰ ਕਰ ਰਿਹਾ। ਕਿਸਾਨ ਜਥੇਬੰਦੀਆਂ ਤਾਂ ਇੱਕ ਕਿਰਤੀ ਲੋਕਾਂ ਖਾਤਰ, ਆਪਣੇ ਹੱਕ ਮੰਗਣ ਖਾਤਰ ਡੰਡੇ ਤੇ ਮੌਰ ਛਾਂਗਦੇ ਆ ਉਹਨਾਂ ਦੇ ਤੁਸੀਂ, ਤੇ ਉਹ ਤਾਂ ਜੇਲ੍ਹਾਂ ਦੇ ਵਿੱਚ ਸੁੱਟਦੇ ਆ ਉਹਨਾਂ ਨੂੰ, ਤੁਸੀਂ ਇਹ ਇਨਾਮ ਦਿੰਦੇ ਆ, ਉਹਨਾਂ ਤੇ ਤਾਂ ਪਰਚੇ ਦਰਜ ਹੁੰਦੇ ਆ 307 ਤੇ ਦੇਸ਼ ਧਰੋਹੀ ਦੇ। ਕਿਸਾਨ ਜਥੇਬੰਦੀਆਂ ਤਾਂ ਸੰਘਰਸ਼ ਕਰਦੇ ਆ, ਸੰਘਰਸ਼ ਕਰਕੇ ਉਹਦੀਆਂ ਮੰਗਾਂ ਮਨਾਉਣੀਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੈ ਜਾਂ ਕਿਸਾਨ ਜਥੇਬੰਦੀਆਂ ਦੀ ਹੈ ਜਾਂ ਕਿਸਾਨ ਆਗੂਆਂ ਦੀ ਹੈ।
ਕਿਸਾਨਾਂ ਬਾਰੇ
ਇਹ ਤਾਂ
ਕਿਸਾਨਾਂ ਬਾਰੇ ਬਿੱਟੂ ਬਾਈ ਤੁਹਾਡੀ ਗੱਲ ਵਿੱਚ ਇੱਕ ਬਿਆਨ ਵੀ ਆਉਂਦਾ ਸੀਐਮ ਸਾਹਿਬ ਦਾ, ਬਹੁਤ ਵਾਇਰਲ ਵੀ ਹੁੰਦਾ, ਕਹਿੰਦੇ ਇਹ ਤਾਂ ਵਿਹਲੜ ਨੇ, ਇਹਨਾਂ ਨੂੰ ਤਾਂ ਖੇਤੀ ਦਾ ਕੱਖ ਨਹੀਂ ਪਤਾ। ਅੱਜ ਉਹਨਾਂ ਲੋਕਾਂ ਦੀ ਲੋੜ ਕਿਵੇਂ ਪੈ ਗਈ ਸੀਐਮ ਸਾਹਿਬ ਨੂੰ? ਬਹੁਤ ਲੋਕਾਂ ਦੇ ਸਵਾਲ ਨੇ।
ਇਹ ਲੋੜ ਇਸ ਕਰਕੇ ਪਈ ਹੈ ਵੀ ਕਿਸਾਨ ਜਥੇਬੰਦੀਆਂ ਪਾਣੀ ਦੇ ਹੱਕ ਦੇ ਵਿੱਚ ਪਹਿਲਾਂ ਤਾਂ ਇਹਦੀਆਂ ਆਪਦੀਆਂ ਲੱਤਾਂ ਦੇ ਵਿੱਚ ਦਮ ਨਹੀਂ। ਭਗਵੰਤ ਮਾਨ ਦਾ ਜਿੰਨਾ ਵਜਨ ਪੈ ਗਿਆ ਨਾ, ਇਹ ਤਾਂ ਚੁਟਕਲੇ ਸੁਣਾਉਂਦੇ ਸੁਣਾਉਂਦੇ ਤਾਂ ਬਾਈ ਦਾਅ ਲੱਗ ਗਿਆ। ਇੰਨੀ ਵਾਲਾ ਨਹੀਂ ਸੀ, 10ਵੀਂ ਪਾਸ ਬੰਦਾ ਅੱਜ Punjab ਨੂੰ ਚਲਾ ਰਿਹਾ ਜਿਹੜਾ, ਉਹਨੂੰ ਖੁਦ ਨੂੰ ਨਹੀਂ ਪਤਾ। ਜਿਹੜਾ ਇਹ ਆਂਹਦਾ ਮੈਂ ਖੇਤੀ ਕਰਦੇ ਨੂੰ ਐ ਪੁੱਛ ਕਣਕ ਦਾ ਬੀਜ ਕਿੱਲੇ 'ਚ ਕਿੰਨਾ ਪੈਂਦਾ, ਤੁਸੀਂ ਪੁੱਛ ਲਿਓ ਜਿੱਦੇ ਆਇਆ ਵੀ ਕਣਕ ਦਾ ਬੀਜ ਘੱਟ ਤੋਂ ਘੱਟ ਕਿੰਨਾ ਤੇ ਵੱਧ ਤੋਂ ਵੱਧ ਕਿੱਲੇ 'ਚ ਕਿੰਨਾ ਪੈਂਦਾ। ਝੋਨੇ ਦੀ ਬਿਜਾਈ ਹੈ ਜਿਹੜੀ ਕਿੰਨੇ ਮਰਲੇ ਪਨੀਰੀ ਨਾਲ ਇੱਕ ਕਿੱਲਾ ਬੀਜਿਆ ਜਾਂਦਾ, ਇਹਨੂੰ ਪੁੱਛ ਲਿਓ, ਪਤਾ ਲੱਗ ਜੂ ਖੇਤੀ ਹੈ ਵੀ ਇੰਜਣ ਦਾ ਗੇੜਾ ਪਾ ਕੇ ਵਿਖਾ ਕਿੱਧਰਲੇ ਪਾਸੇ ਪੈਂਦਾ। ਇਹ ਕਹਿਣ ਦੀਆਂ ਗੱਲਾਂ ਨੇ, ਚੁਟਕਲਿਆਂ ਦੀਆਂ ਗੱਲਾਂ ਨੇ। ਇਹ ਗੱਲਾਂ ਵੀ Punjab ਦੇ ਵਿੱਚ ਕਿਸਾਨ ਜਥੇਬੰਦੀਆਂ ਬਿਆਨ ਦੇਣ, ਹਰਿਆਣੇ ਦੇ ਵਿੱਚ ਉਹ ਗੱਲਾਂ ਜਾਵੇ, ਉਹ ਭਾਈਚਾਰਾ ਸਾਂਝ ਟੁੱਟੇ ਕਿ hariyana ਤੇ Punjab ਵੱਖਰੋ ਵੱਖਰੀ ਹੋਣ, ਤੇ ਤਾਂ ਕਿ ਜਿਹੜਾ ਇੱਕ ਮੁੱਢ ਬਣਿਆ ਸੀ ਕਿਸਾਨੀ ਲਹਿਰ ਦਾ, ਇੱਕ ਲੜਾਈ ਜਿਹੜਾ ਭਾਈਚਾਰਾ ਇਕੱਠੇ ਹੋ ਕੇ ਦੋ ਸਟੇਟਾਂ ਨੇ ਅਗਵਾਈ ਕੀਤੀ ਦੇਸ਼ ਦੇ ਵਿੱਚ, ਵੀ ਉਹ ਲਹਿਰ ਤੋੜੀ ਜਾਵੇ, ਫਿਰ ਤੋਂ ਇੱਕ ਨਾ ਹੋ ਜਾਣ ਜਿਵੇਂ ਅੱਜ ਇੱਕ ਖੜੇ ਨੇ। ਇਹਨਾਂ ਨੂੰ ਵੱਖ-ਵੱਖ ਕਰਕੇ, ਇਹਨਾਂ ਨੂੰ ਟਾਰਗੇਟ ਕਰਕੇ ਤੇ ਇਸ ਲਹਿਰ ਨੂੰ ਦਬਾਇਆ ਜਾਵੇ। ਵਿਚਲੀ ਗੱਲ ਇਹ ਹੈ, ਹੋਰ ਇਹ ਸਾਡਾ ਹਮਦਰਦੀ ਹੈ, ਹੋਰ ਇਹ ਕਿਸਾਨਾਂ ਦਾ ਹਮਦਰਦੀ ਹੈ। ਇਹ ਬੀਜੇਪੀ ਦੀ ਪਾਲਿਸੀ ਹੈ ਵੀ hariyana ਤੇ Punjab ਨੂੰ ਪਾੜਿਆ ਜਾਵੇ।
ਆਪਸ ਵਿੱਚ ਪਾੜ ਕੇ ਜਿਵੇਂ ਰਾਜ ਕਰਦੇ ਆ, ਜਿਵੇਂ ਧਰਮਾਂ ਦੇ ਉੱਤੇ ਰਾਜ ਕਰਦੇ ਆ ਪਾੜ ਕੇ, ਇਹਨਾਂ ਨੂੰ hariyana Punjab ਨੂੰ ਵੱਖਰਾ ਕਰਕੇ ਪਾੜ ਕੇ ਤੇ ਇਹਨਾਂ ਨੂੰ ਟਾਰਗੇਟ ਕੀਤਾ ਜਾਵੇ ਤਾਂ ਕਿ ਦੁਬਾਰਾ ਇਹ ਲੜਾਈ ਦਾ ਮੁੱਢ ਨਾ ਬੱਝ ਜੇ। ਵਿਚਲੀ ਲੜਾਈ ਇਹ ਆ, ਭਗਵੰਤ ਮਾਨ ਸਿਆਂ, ਅਸੀਂ ਤੇਰੀਆਂ ਚਾਲਾਂ ਬੁੱਝਦੇ ਆ। ਉਧਰ ਕੌਣ ਨੇ? ਉਧਰ ਵੀ ਸਾਡੇ ਨੇ। ਹਰਿਆਣੇ ਵਾਲੇ ਕੌਣ ਹੈ? ਉਹ ਵੀ ਸਾਡੇ ਭਰਾ ਨੇ, ਆਮ kisaan ਨੇ, ਮਜ਼ਦੂਰ ਨੇ। ਤੇ ਅਸੀਂ ਕੌਣ ਆ? ਅਸੀਂ ਵੀ ਆਮ ਲੋਕ ਆ, ਆਮ ਲੋਕ ਆ। ਨਾ ਤਾਂ ਹਰਿਆਣੇ ਦੇ ਆਮ ਲੋਕਾਂ ਨੇ ਕਿਹਾ ਵੀ ਸਾਨੂੰ ਪਾਣੀ ਕਿਉਂ ਨਹੀਂ ਦਿੰਦੇ ਜਾਂ ਅਸੀਂ ਜਾ ਕੇ ਮੂੰਹਾਂ ਵੱਢਦੇ ਹਾਂ ਉੱਥੋਂ, ਨਾ Punjab ਦੇ ਲੋਕਾਂ ਨੇ ਕਿਹਾ ਵੀ ਅਸੀਂ ਮੂੰਹਾਂ ਵੱਢਣ ਨਹੀਂ ਦਿੰਦੇ, ਆਓ ਵੱਟ ਤੇ। ਲੜ ਕੌਣ ਰਿਹਾ?
ਅੱਛਾ, ਇਸੇ ਗੱਲ ਤੇ ਇੱਕ ਬਿਆਨ ਹੋਰ ਆਉਂਦਾ। ਮਾਨ ਸਾਹਿਬ ਕਹਿੰਦੇ ਨੇ ਮੈਂ ਪਾਣੀ Punjab ਦਾ ਕਿਤੇ ਨਹੀਂ ਜਾਣ ਦੇਊਂਗਾ, ਜੱਟ ਤਾਂ ਕਹਿੰਦੇ ਵਾਰੀ ਦੀ ਖਾਤਰ ਬੰਦਾ ਮਾਰ ਦਿੰਦਾ, ਕਤਲ ਹੋ ਜਾਂਦੇ ਆ ਪਿੰਡਾਂ 'ਚ, ਤੇ ਅਸੀਂ ਹਰਿਆਣੇ ਨੂੰ ਪਾਣੀ ਕਿਵੇਂ ਦੇ ਦਈਏ?
ਨਹੀਂ, ਇਹ ਆਂਹਦਾ ਮੈਂ ਪਾਣੀ ਬਚਾ ਰਿਹਾ, ਤੇ ਇਹਨੂੰ ਕਹੇ ਜੇ ਜ਼ਮੀਨਾਂ ਬਚਣਗੀਆਂ ਤਾਂ ਫਿਰ ਹੀ ਪਾਣੀ ਅਸੀਂ ਲਾਵਾਂਗੇ। ਇਹਨੂੰ ਕਹੇ ਜੇ ਤੂੰ ਜ਼ਮੀਨਾਂ ਤਾਂ ਤੂੰ ਕਾਰਪੋਰੇਟਾਂ ਨੂੰ ਖੋਹ ਰਿਹਾ ਭਗਵੰਤ ਮਾਨ ਸਿਆਂ, ਤੇ ਪਾਣੀ 'ਚ ਅਸੀਂ ਡੁੱਬਣਾ ਹੈ। ਪਾਣੀ ਦਾ ਅਸੀਂ ਇਕੱਲੇ ਦਾ ਕੀ ਕਰਾਂਗੇ ਜੇ ਸਾਡੀਆਂ ਜ਼ਮੀਨਾਂ ਹੀ ਨਾ ਰਹੀਆਂ? ਜੇ ਤੂੰ ਐਡਾ ਹੀ ਹਮਦਰਦੀ ਹੈ ਤੇ ਤੂੰ ਕਾਰਪੋਰੇਟਾਂ ਦਾ ਪੱਖੀ ਕਿਉਂ ਬਣਿਆ ਹੋਇਆ? ਤੂੰ ਜ਼ਮੀਨਾਂ ਖੋਹਣ ਤੇ ਕਿਉਂ ਲੱਗਿਆ ਹੋਇਆ? ਤੇ ਤੂੰ ਕਿਸਾਨੀ ਅੰਦੋਲਨ ਜਿਹੜਾ ਸਿੰਘੂ ਖਨੌਰੀ ਤੇ ਬੈਠਾ ਸੀ, ਉਹਨਾਂ ਦੇ ਘਰ ਢਾਹ ਤੇ ਉਹਨਾਂ ਨੂੰ ਬਰਬਾਦ ਕਰਤਾ, ਆਟਾ, ਖੰਡ, ਚਾਹ, ਸਿਲੰਡਰ ਤੁਹਾਡੀ ਪੁਲਿਸ ਨੇ ਨਹੀਂ ਛੱਡਿਆ, ਸਾਰਾ ਸਮਾਨ ਖੇਰੂ ਖੇਰੂ ਕਰਤਾ, ਟਰਾਲੀਆਂ ਤੁਹਾਡੇ ਐਮਐਲਏ ਰਹਿ ਗਏ, ਟਰਾਲੀ ਚੋਰ ਤੁਸੀਂ ਵੱਜਣ ਲੱਗ ਗਏ, kisaan ਜਥੇਬੰਦੀਆਂ ਤੇਰੇ ਰੋੜਨ ਨੂੰ ਰੜਕਦੀਆਂ। ਤੇ ਫਿਰ ਜੇ ਉਹ ਜ਼ਮੀਨਾਂ ਨਾ ਰਹੀਆਂ ਜਿਹੜੇ ਕਾਰਪੋਰੇਟ ਖੋਹ ਰਹੇ ਨੇ, ਭਾਰਤਮਾਲਾ ਸੜਕਾਂ ਬਣ ਰਹੀਆਂ ਨੇ, ਗੈਸ ਪਾਈਪਲਾਈਨਾਂ ਪੈ ਰਹੀਆਂ ਨੇ, ਉਹ ਜ਼ਮੀਨਾਂ ਨੂੰ ਐਕਵਾਇਰ ਕਰ ਰਹੇ ਨੇ, ਤੇ ਫਿਰ ਅਸੀਂ ਪਾਣੀ 'ਚ ਡੁੱਬਣਾ, ਫਿਰ ਤਾਂ ਡੁੱਬਾਂਗੇ ਹੀ। ਜਦੋਂ ਜ਼ਮੀਨਾਂ ਸਾਡੇ ਕੋਲੇ ਰਹੀਆਂ ਨਾ, ਲਾਵਾਂਗੇ ਕਿੱਥੇ ਪਾਣੀ? ਉਹ ਜੇ ਭਰਾਵਾ ਜ਼ਮੀਨਾਂ ਰਹਿਣਗੀਆਂ ਤਾਂ ਪਾਣੀ ਲਾਵਾਂਗੇ। ਪਾਣੀ ਬਚਾ ਕੇ ਕਰੂਗਾ ਕੀ? ਸਿਰਫ Punjab ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਭਾਈਚਾਰਾ ਸਾਂਝ ਨੂੰ ਤੋੜ ਰਹੇ ਆ। ਹਰਿਆਣੇ ਕੋਲੇ ਵੀ ਘੱਟ ਆ Punjab ਪਾਣੀ, Punjab ਕੋਲੇ ਵੀ ਘੱਟ ਆ, ਪੂਰੇ ਦੇਸ਼ ਦੇ ਲੋਕਾਂ ਦੀ ਸਮੱਸਿਆ ਹੈ। ਇਹ ਪਾਣੀ ਨੂੰ ਕਿਵੇਂ ਬਚਾਉਣਾ ਹੈ, ਇਹ ਸਰਕਾਰਾਂ ਨੂੰ ਬਜਟ ਰੱਖਣਾ ਚਾਹੀਦਾ ਹੈ। ਜਿਹੜਾ ਦਰਿਆ ਟੁੱਟਦੇ ਆ, ਘੱਗਰਾਂ ਟੁੱਟਦੀਆਂ, ਮੀਂਹ ਦੇ ਪਾਣੀ ਆਉਂਦੇ ਆ, ਉਹਨਾਂ ਨੂੰ ਕਵਰ ਕਰਨ ਦੀ ਜ਼ਰੂਰਤ ਹੈ। ਫਿਰ ਇਹ ਚੀਜ਼ਾਂ ਇਸਤੇਮਾਲ ਹੋ ਸਕਦੀਆਂ। ਨਹੀਂ, ਇਹ ਲੋਕ ਗੁੰਮਰਾਹ ਕਰ ਰਹੇ ਆ, ਇਸ ਤੋਂ ਇਲਾਵਾ ਕੁਝ ਵੀ ਨਹੀਂਗਾ।
ਬਹੁਤ ਸਾਰੇ ਲੋਕਾਂ ਦੇ ਇਹ ਵੀ ਸਵਾਲ ਨੇ, ਜਦੋਂ Punjab 'ਚ ਹੜ੍ਹ ਦੀ ਸਥਿਤੀ ਬਣਦੀ ਆ ਤਾਂ hariyana ਪਾਣੀ ਲੈਣ ਤੋਂ ਮਨਾ ਕਰ ਦਿੰਦਾ, ਫਿਰ ਅੱਜ ਉਹ ਲੋਕ ਕਹਿੰਦੇ ਨੇ ਵੀ ਹਰਿਆਣੇ ਨੂੰ ਕਿਹੜੀ ਗੱਲੋਂ ਪਾਣੀ ਦੇਈਏ, ਬਹੁਤ ਲੋਕ ਇਹ ਗੱਲ ਕਹਿੰਦੇ।
ਨਹੀਂ, ਹਰਿਆਣੇ ਦੇ ਪਾਣੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਹਰਿਆਣੇ ਦੇ ਪਾਣੀ ਕਿਉਂ ਦੇਈਏ, ਮੈਂ ਤੁਹਾਨੂੰ ਪਹਿਲਾਂ ਪਹਿਲਾਂ ਦੱਸ ਕੇ ਹਟਿਆ ਵੀ ਇਹ ਆਮ ਲੋਕਾਂ ਦਾ ਬਿਆਨ ਨਹੀਂ ਹੈ ਬਾਈ ਵੀ ਕਿਉਂ ਦੇਈਏ, ਇਹ ਸਿਆਸੀ ਲੋਕਾਂ ਦਾ ਬਿਆਨ ਹੈ ਵੀ ਅਸੀਂ ਕਿਉਂ ਦੇਈਏ, ਵੀ ਅਸੀਂ ਇੱਕ ਹਮਦਰਦੀ ਦਿਖਾਉਂਦੇ ਆ ਵੀ ਅਸੀਂ ਇਹ ਪਾਣੀ ਦੇ ਰਾਖੇ ਹਾਂ, ਅਸੀਂ ਬਚਾਇਆ। ਕੈਪਟਨ ਅਮਰਿੰਦਰ ਦਾ ਸੀ ਮੈਂ ਬਚਾਇਆ ਪਾਣੀ, ਹੁਣ ਕਿਹਦਾ ਮੰਨੀਏ? ਇਹ ਆਂਹਦਾ ਮੈਂ ਬਚਾਇਆ ਪਾਣੀ, ਸੁਖਬੀਰ ਬਾਦਲ ਆਂਹਦਾ ਮੈਂ ਬਚਾਇਆ ਪਾਣੀ, ਪ੍ਰਕਾਸ਼ ਸਿੰਘ ਬਾਦਲ ਆਂਹਦਾ ਮੈਂ ਬਚਾਇਆ ਪਾਣੀ, ਜਾਖੜ ਸਾਹਿਬ ਆਂਹਦੇ ਅਸੀਂ ਪਾਣੀ ਬਚਾ ਰਹੇ ਆ। ਤੇ ਪਾਣੀ ਖੋ ਕੌਣ ਰਿਹਾ? ਇੱਕ ਪਾਸੇ ਜਾਖੜ ਸਾਹਿਬ ਬੈਠੇ, ਇੱਕ ਪਾਸੇ ਭਗਵੰਤ ਮਾਨ ਬੈਠਾ ਹੈ। ਪਾਣੀ ਖੋਹ ਕੌਣ ਰਿਹਾ? ਸੈਂਟਰ ਦੀ ਹਕੂਮਤ ਤੇ Punjab ਸਰਕਾਰ।
ਤੇ ਜਾਖੜ ਸਾਹਿਬ ਕੌਣ ਨੇ? ਬੀਜੇਪੀ ਦੇ ਪ੍ਰਧਾਨ, ਅਹਿਮ ਕੁਰਸੀ ਤੇ। ਦੱਸੋ ਉਧਰ ਕੌਣ ਨੇ? ਬੀਜੇਪੀ। ਉਧਰ ਕੌਣ? ਆਮ ਆਦਮੀ ਪਾਰਟੀ। ਇਧਰਲੇ ਬਾਰਡਰ ਤੇ ਆ ਕੇ ਇਹ ਕਹਿੰਦੇ ਅਸੀਂ ਪਾਣੀ ਦੀ ਬੂੰਦ ਨਹੀਂ ਜਾਣ ਦਿੰਦੇ, ਕੇਜਰੀਵਾਲ ਹਰੀ। ਤੇ ਜਦੋਂ Punjab ਤੋਂ ਹਰਿਆਣੇ ਦੇ ਬਾਰਡਰ ਦੇ ਵਿੱਚ ਐਂਟਰ ਹੋ ਜਾਂਦੇ ਆ, ਉਦੋਂ ਕਹਿੰਦੇ ਆ ਅਸੀਂ ਪਾਣੀ ਲੈ ਕੇ ਵਿਖਾਵਾਂਗੇ।
ਕੀ?
Punjab ਤੋਂ ਪਾਣੀ ਲੈ ਕੇ ਵਿਖਾਵਾਂਗੇ। ਇਹੀ ਆਮ ਆਦਮੀ ਪਾਰਟੀ ਦੇ ਬਿਆਨ ਕੇਜਰੀਵਾਲ ਵਰਗਿਆਂ ਦੇ ਆ, ਬੇਫਿਕਰ ਹੋ ਜਾਓ ਜਦੋਂ ਵੋਟਾਂ ਆ ਜਾਂਦੀਆਂ। ਇਹ ਬਿਲਕੁਲ ਜਿਹੜਾ ਗੁੱਛਾ ਬੱਝਾ ਹੋਇਆ Punjab ਤੇ ਹਰਿਆਣੇ ਦਾ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾ Punjab ਕੋਲੇ ਪਾਣੀ ਹੈ, ਨਾ ਹਰਿਆਣੇ ਕੋਲੇ ਹੈ। ਪਾਣੀ ਦੇਸ਼ ਦੇ ਪੂਰੇ ਲੋਕਾਂ ਦੀ ਸਮੱਸਿਆ ਹੈ। ਜਿਹੜੇ ਪਾਣੀ ਹੜ੍ਹਾਂ ਰਾਹੀਂ ਬਰਬਾਦ ਹੁੰਦੇ ਆ, ਘਰਾਂ ਨੂੰ ਬਰਬਾਦ ਕਰਦੇ ਆ, ਉਹ ਪਾਣੀਆਂ ਨੂੰ ਕਵਰ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ, ਨਾ ਕਿ ਲੋਕਾਂ ਦੀ ਜ਼ਿੰਮੇਵਾਰੀ ਹੈ। ਤੇ ਅੱਜ ਭਗਵੰਤ ਮਾਨ ਨੂੰ kisaan ਜਥੇਬੰਦੀਆਂ ਯਾਦ ਆ ਗਈਆਂ, ਅੱਜ ਯਾਦ ਆ ਗਈਆਂ ਵੀ ਕੀ ਚੀਜ਼ ਹੈ ਜਥੇਬੰਦੀਆਂ। ਅੱਜ ਜਥੇਬੰਦੀਆਂ ਬਿਆਨ ਦੇਣ ਤੇ ਇਹਨਾਂ ਦੇ ਵਿੱਚ ਵੀ ਤੋੜ ਮਰੋੜ ਕੇ ਤੇ ਹਰਿਆਣੇ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਭਾਈਚਾਰਾ ਸਾਂਝ ਨੂੰ ਟੁੱਟੇ ਤੇ ਉਹਨੂੰ ਠੇਸ ਪਹੁੰਚੇ, ਇਹ ਤੋਂ ਇਲਾਵਾ ਕੋਈ ਗੱਲਾਂ ਨਹੀਂ। ਅਸੀਂ ਇਹਨਾਂ ਦੀਆਂ ਗੱਲਾਂ, ਇਹਨਾਂ ਦੀਆਂ ਚਾਲਾਂ ਅਸੀਂ ਬੁੱਝਦੇ ਹਾਂ। ਤੇ ਦੂਜੀ ਗੱਲ, ਜਿਹੜੀ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਪਿਛਲੇ ਦਿਨੀ ਜੰਗ ਲੱਗੀ ਸੀ, ਜਿਹਨੂੰ ਇੱਕ ਬੜਾ ਹਊਆ ਬਣਾਇਆ ਗਿਆ ਸੋਸ਼ਲ ਮੀਡੀਆ ਤੇ ਪੱਤਰਕਾਰਾਂ ਨੇ, ਮੈਨੂੰ ਲੱਗਦਾ ਓਨਾ ਕੋਈ ਬੰਬ ਨਹੀਂ ਡਿੱਗਿਆ ਹੋਣਾ, ਓਨੀਆਂ ਕੋਈ ਮਜੈਲਾਂ ਨਹੀਂ ਡਿੱਗੀਆਂ ਹੋਣੀਆਂ ਜਿੰਨਾ ਕਈ ਚੈਨਲਾਂ ਨੇ ਡੇਗਤੀਆਂ।
ਡਰੋਨ ਆ ਗਿਆ ਕਹਿੰਦੇ ਕਰਾਚੀ 'ਚ, ਆਪਣਾ ਇੰਡੀਅਨ ਆਰਮੀ ਵੜ ਗਈ, ਲਾਹੌਰ ਫਤਿਹ ਕਰ ਲਿਆ।
ਮੈਂ ਆਦਾ ਜੀ ਪੀਆਰਟੀ ਲਈ ਆਪਦੇ ਵਿਊ ਲੈਣ ਵਾਸਤੇ ਤੁਸੀਂ ਇੰਨਾ ਗਿਰ ਜਾਓਗੇ ਵੀ ਲੋਕਾਂ ਨੂੰ ਇੰਨਾ ਸਹਿਮ ਜਾਓਗੇ, ਇੰਨਾ ਡਰਾਓਗੇ, ਉਹ ਹੋ ਗਿਆ ਜੀ, ਇੰਨੇ ਬੰਬ ਚੱਲ ਗਏ, ਇੰਨੇ ਜਹਾਜ਼ ਹੋ ਗਏ, ਇੰਨੀਆਂ ਮਜੈਲਾਂ ਚੱਲ ਪਈਆਂ, ਇੰਨੀਆਂ ਤੋਪਾਂ ਚੱਲ ਪਈਆਂ। ਯਾਰ ਇੰਨਾ ਇਹ ਮੀਡੀਆ ਨੇ ਪਿਛਲੇ 2-3 ਦਿਨਾਂ ਤੋਂ ਗੰਦ ਪਾਇਆ ਆਪਦੇ ਵਿਊ ਲੈਣ ਵਾਸਤੇ, ਉਹ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਇਹ ਅਫਸੋਸ ਦੀ ਗੱਲ ਹੈ। ਇਹੀ ਜਿਸ ਦਿਨ ਇਹ ਗੱਲ ਹੋ ਰਹੀ ਸੀ ਤੇ ਜੌਂਦ ਪਿੰਡ ਦੇ ਵਿੱਚ 300 400 ਪੁਲਿਸ ਵਾਲਾ ਉੱਥੇ ਜ਼ਮੀਨ ਤੇ ਕਬਜ਼ਾ ਕਰਨ ਆ ਗਿਆ। ਇੱਕ ਪਾਸੇ ਤਾਂ ਤੁਸੀਂ ਇਹਦੇ ਮਾਹੌਲ ਇਹੋ ਜਿਹਾ ਬਣਿਆ, ਬਾਰਡਰਾਂ ਤੇ ਆਹ ਸਥਿਤੀ ਹੈ, Punjab ਨੂੰ ਕਿਵੇਂ ਕਵਰ ਕਰਨਾ ਹੈ, ਤੇ ਦੂਜੇ ਪਾਸੇ 400 ਪੁਲਿਸ ਵਾਲਾ ਲੈ ਕੇ ਜੌਂਦ ਪਹੁੰਚ ਗਏ ਇਹ ਵੀ ਜਾ ਕੇ ਛੇਤੀ ਛੇਤੀ ਜ਼ਮੀਨਾਂ ਖੋਹ। ਉਧਰੋਂ ਭਾਰਤੀ kisaan ਯੂਨੀਅਨ ਏਕਤਾ ਉਗਰਾਹਾਂ ਦੇ 250, 300, 400 ਵਰਕਰ ਸੀ, ਉੱਥੇ ਵਿਰੋਧ ਹੋਇਆ, ਉਹ ਚੀਜ਼ ਨੂੰ ਉੱਥੇ ਰੋਕਿਆ ਵੀ ਆਹ ਜ਼ਮੀਨ ਤਾਂ ਤੁਸੀਂ ਆ ਕੇ ਜਦੋਂ ਮਰਜ਼ੀ ਖੋਹ ਲਿਓ, ਪਹਿਲਾਂ ਆਹ ਮਸਲਾ ਤਾਂ ਨਜਿੱਠ ਲਓ ਨਾ। ਅਸੀਂ ਆਹਦੇ ਕੌਣ ਆਂਹਦਾ ਜੰਗ ਲੱਗੇ ਬਾਈ, ਉਹ ਜਿਹੜੇ ਘਰ ਬਾਰਡਰਾਂ ਤੇ ਨੇ, ਜਿਨ੍ਹਾਂ ਨੇ 71 ਦੀਆਂ ਲੜਾਈਆਂ ਦੇਖੀਆਂ ਜਾਂ 66 ਦੀਆਂ ਦੇਖੀਆਂ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਹਾਲਾਤ ਹੈ। ਜੰਗਾਂ ਕੋਈ ਖੇਡ ਨਹੀਂ ਗੀ। ਉਹ ਚੀਜ਼ਾਂ ਤੁਸੀਂ ਜ਼ਮੀਨ ਖੋਹਣ ਆ ਗਏ ਹੋ, ਪਹਿਲਾਂ ਉਹ ਸਥਿਤੀ ਤਾਂ ਦੇਖ ਲਓ। ਇਹ ਉਹ ਆੜ ਦੇ ਵਿੱਚ ਕਾਰਪੋਰੇਟਾਂ ਨੂੰ ਲਿਆਉਣਾ ਹੈ, ਭਾਰਤਮਾਲਾ ਸੜਕਾਂ ਕੱਢਣੀਆਂ, ਜ਼ਮੀਨਾਂ ਖੋਹਣੀਆਂ, ਉਸ ਆੜ ਦੇ ਵਿੱਚ ਗੈਸ ਪਾਈਪਲਾਈਨਾਂ ਪਾਉਣੀਆਂ ਵੀ ਲੋਕ ਘਰਾਂ ਦੇ ਵਿੱਚ ਡਰ ਕੇ ਸਹਿਮ ਕੇ ਬਹਿ ਜਾਣ। ਵਿਰੋਧੀ ਧਿਰ ਕੌਣ ਹੈ? ਵਿਰੋਧੀ ਧਿਰ ਹੈ kisaan ਜਥੇਬੰਦੀਆਂ। ਵੀ ਉਹ ਚੀਜ਼ ਤੋਂ ਲੋਕਾਂ ਨੂੰ ਕਿਵੇਂ ਉਹਨਾਂ ਤੋਂ ਦੂਰ ਕੀਤਾ ਜਾਵੇ। ਊਂ ਤਾਂ ਲੋਟ ਨਹੀਂ ਆਉਂਦੇ, ਲੋਕਡਾਊਨ ਰਾਹੀਂ ਜਿਵੇਂ ਕਾਲੇ ਕਾਨੂੰਨ ਲਿਆਂਦੇ ਸੀ, ਖਬਰਾਂ ਆਏ ਆ ਜੇ। ਉਹ ਜਦੋਂ ਲੋਕ ਚਾਲਾਂ ਬੁੱਝਦੇ ਨੇ ਹੁਣ ਸਰਕਾਰਾਂ ਦੀਆਂ, ਅਗਲੀਆਂ ਗੱਲਾਂ ਨਹੀਂ ਰਹੀਆਂ। ਜਦੋਂ ਲੋਕਾਂ ਨੇ ਬੁੱਝੀਆਂ ਵੀ ਆਪ ਹੀ ਸਭ ਕੁਝ ਕਰਦੇ ਆ, ਆਪ ਹੀ ਧਰਦੇ ਆ, ਤੇ ਉਹ ਚੀਜ਼ ਤੇ ਫਿਰ 1 ਮਿੰਟ 'ਚ ਸੁਨੇਹਾ ਆ ਗਿਆ ਵੀ ਜੰਗ ਬੰਦ ਹੈ, ਕੋਈ ਜੰਗ ਨਹੀਂ। ਫਿਰ 1 ਮਿੰਟ 'ਚ ਸਮਝੌਤਾ ਵੀ ਹੋ ਗਿਆ। ਸਰਪੰਚ ਕੌਣ ਹੈ?
ਇਹ ਮੁਲਕਾਂ ਦਾ ਸਰਪੰਚ ਕੌਣ ਹੈ? ਸਮਝੌਤਾ ਕੌਣ ਕਰਾ ਰਿਹਾ? ਅਮਰੀਕਾ। ਅਮਰੀਕਾ ਉਹ ਸਭ ਸਾਰੇ ਮੁਲਕਾਂ ਦਾ ਸਰਪੰਚ ਹੈ। ਤੇ ਜਦੋਂ ਜੰਗ ਲੱਗਣੀ ਸੀ, ਹਥਿਆਰ ਕਿਹਦੇ ਵਿਕਣੇ ਸੀ? ਅਮਰੀਕਾ ਦੇ। ਮਝੈਲਾਂ ਕਿਹਦੀਆਂ ਵਿਕਣੀਆਂ ਸੀ? ਅਮਰੀਕਾ ਦੇ। ਬੰਬ ਕਿਹਦੇ ਵਿਕਣੇ ਸੀ? ਅਮਰੀਕਾ ਦੇ। ਫਾਇਦਾ ਕਿਹਨੂੰ ਹੋਣਾ ਸੀ? ਕਾਰਪੋਰੇਟਾਂ ਨੂੰ, ਕੰਪਨੀਆਂ ਨੂੰ, ਅਮਰੀਕਾ ਨੂੰ ਸਾਰਾ। ਤੇ ਅਸਰ ਕਿਹਦੇ ਤੇ ਪੈਣਾ ਸੀ? ਲੋਕਾਂ ਤੇ। ਪੈਟਰੋਲ ਪੰਪਾਂ ਤੇ ਲਾਈਨਾਂ ਲੱਗ ਗਈਆਂ। ਜੇ ਪੈਟਰੋਲ ਪੰਪ ਵਾਲੇ ਕਹਿੰਦੇ 200 ਰੁਪਏ ਨੂੰ ਲੀਟਰ ਤੇਲ ਦੇਵਾਂਗੇ, ਸਾਡੇ ਲੋਕ ਉਹ ਵੀ ਲੈ ਲੈਂਦੇ, 200 ਨੂੰ ਵੀ ਲੈ ਲੈਂਦੇ, 150 ਨੂੰ ਵੀ ਲੈ ਲੈਂਦੇ। ਉਦੋਂ ਇੱਕ ਦਿਨ ਪਹਿਲਾਂ 700 ਰੁਪਏ ਗੰਢਿਆਂ ਦਾ ਗੱਟਾ ਮਿਲਦਾ ਸੀ, ਤੇ ਜਦੋਂ ਇਹੋ ਜਿਹੀ ਸਥਿਤੀ ਪੈਦਾ ਹੋ ਗਈ, 10,000 ਰੁਪਏ ਦਾ ਗੰਢਿਆਂ ਦਾ ਗੱਟਾ ਕਰਤਾ। ਅਸਰ ਕਿਹਦੇ ਤੇ ਪੈਣਾ? ਇਹ ਸਾਡੇ ਲੋਕਾਂ ਤੇ। ਲੜਾਈ ਲੱਗ ਗਈ, ਕਿਹਦੇ ਤੇ ਅਸਰ ਪੈਣਾ? ਲੋਕਾਂ ਤੇ। ਫਸਲਾਂ ਕਿਹਦੀਆਂ ਮਰਨੀਆਂ? ਇਹ ਲੋਕਾਂ ਦੇ। ਮਰਨਾ ਕਿਹਨੇ ਹੈ? ਇਹ ਲੋਕਾਂ ਨੇ। ਉਧਰ ਕੌਣ ਹੈ? ਉਧਰ ਵੀ ਸਾਡੇ ਹੀ ਨੇ। ਇੱਧਰ ਕੌਣ ਆ? ਉਹ ਲੋਕ ਨੇ ਜਿਹੜੇ ਉਹ ਮਾਰ ਕੇ ਗਏ ਨੇ, ਉਹ ਸਾਡੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ। ਉਹ ਲੋਕ ਥਿਆਏ ਆ, ਉਹਨਾਂ ਤੇ ਕੀ ਕਾਰਵਾਈ ਹੋਈ ਆ? ਕਿਹੜਾ ਫੜਿਆ ਉਹਨਾਂ ਚੋਂ, ਕਿਹੜਾ ਮਾਰਿਆ, ਸਾਨੂੰ ਦਿਖਾਓ। ਨੁਕਸਾਨ ਕਿਹਦਾ? ਆਮ ਲੋਕਾਂ ਦਾ। ਉਹਨਾਂ ਦਾ ਤਾਂ ਨੁਕਸਾਨ ਹੁੰਦਾ ਹੀ ਨਹੀਂ ਜਿਹੜੇ ਨੁਕਸਾਨ ਕਰਕੇ ਚਲੇ ਜਾਂਦੇ ਆ। ਇਸ ਕਰਕੇ ਇਹ ਬੜੀਆਂ ਡੂੰਘੀਆਂ ਚਾਲਾਂ ਨੇ। ਅਸੀਂ ਭਗਵੰਤ ਮਾਨ ਨੂੰ ਬੁੱਝਦੇ ਆ, ਸਾਡੇ ਆਗੂ ਇਹ ਚੀਜ਼ ਨੂੰ ਬੁੱਝਦੇ ਆ ਵੀ ਇਹਦੇ ਮਨ 'ਚ ਕੀ ਹੈ। ਇੰਨੀ ਜੋਗਰਾ ਇਹ ਹੋਇਆ ਨਹੀਂ ਜਿੰਨਾ ਇਹ ਉੱਡਿਆ ਫਿਰਦਾ। ਠੀਕ ਆ, ਅੱਜ ਸੱਤਾ ਦਾ ਨਸ਼ਾ ਹੈ, ਅੱਜ ਕੁਛ ਕਹੀ ਜਾਵੇ, ਪਰ ਜੇ ਕਿਸਾਨੀ ਲਹਿਰ ਨੂੰ, ਕਿਸਾਨ ਜਥੇਬੰਦੀਆਂ ਨੂੰ ਬਿਲਕੁਲ ਜੇ ਕਹੂਗਾ ਮੈਂ ਦਬਾ ਦੂੰਗਾ, ਨਹੀਂ, ਬਹੁਤ ਵੱਡਾ ਭੁਲੇਖਾ। ਜੇ ਐ ਲੋਕ ਦਬਦੇ ਹੁੰਦੇ ਫਿਰ ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ। ਕਿਉਂ? ਭਗਤ ਸਿੰਘ ਵਰਗਿਆਂ ਨੂੰ ਤਾਂ ਫਾਂਸੀ ਦੇਤੀ ਸੀ, ਸੁਖਦੇਵ, ਰਾਜਗੁਰੂ, ਕਰਤਾਰ ਸਿੰਘ ਸਰਾਭੇ ਵਰਗੇ, ਫਿਰ ਤਾਂ ਅੰਗਰੇਜ਼ਾਂ ਦਾ ਰਾਜ ਹੀ ਨਾ ਜਾਂਦਾ। ਇੱਥੇ ਦਸ਼ਮੇਸ਼ ਪਿਤਾ ਦੇ ਚਾਰ ਸਾਹਿਬਜ਼ਾਦੇ ਨੀਹਾਂ 'ਚ ਚਿਣਤੇ ਸੀ, ਸਾਰਾ ਪਰਿਵਾਰ ਵਾਰਤਾ ਸੀ, ਫਿਰ ਤਾਂ ਅੱਜ ਮੁਗਲਾਂ ਦਾ ਰਾਜ ਹੋਣਾ ਸੀ। ਭਗਵੰਤ ਮਾਨ ਸਿਆਂ ਕੀ ਕਰੇਗਾ? ਜੇਲ੍ਹਾਂ 'ਚ ਦੇ ਦੇਗਾ, ਪਰਚੇ ਦੇ ਕਰ ਦੇਗਾ, ਡਾਂਗਾ ਮਾਰ ਦੇਗਾ, ਹੋਰ ਕੀ ਕਰ ਦੇਗਾ? ਕੈਪਟਨ ਵੀ ਆਂਹਦਾ ਸੀ ਮੈਂ ਦਬਾ ਦੂੰਗਾ। ਸੁਖਦੇਵ ਸਿੰਘ ਕੋਕਰੀ ਕਲਾਂ ਦੀਆਂ ਲੱਤ ਤੋੜਤੀ ਸੀ, ਲਾਠੀ ਚਾਰਜ ਹੋ ਗਿਆ, ਡਾਂਗ ਚੱਲ ਪਈ, ਲੱਤ ਟੁੱਟ ਗਈ, ਆਂਹਦਾ ਦੇਖਣਾ ਹੈ, ਕੋਕਰੀ ਦਬ ਗਿਆ, ਜਥੇਬੰਦੀ ਦਬ ਗਈ। ਉਦੋਂ ਵੱਡੀ ਪੱਧਰ ਕੇ ਉੱਭਰ ਕੇ ਜਥੇਬੰਦੀ ਆਈ ਹੈ। ਧੌਲੇ ਛੰਨੇ ਦਾ, ਸੰਘੇੜੇ ਦਾ ਘੋਲ ਸੀ, 5000 ਪੁਲਿਸ ਵਾਲਾ ਇਹੀ ਜਥੇਬੰਦੀ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਹੇਠਾਂ ਝੰਡੇ ਥੱਲੇ ਘੋਲ ਲੜਿਆ ਗਿਆ। ਕੈਪਟਨ ਦੀ ਸਰਕਾਰ ਵਿੱਚ ਵਾਹਣੀ ਪਾ ਕੇ ਲੋਕਾਂ ਨੂੰ ਜ਼ਮੀਨਾਂ ਦਵਾਈਆਂ। ਲਹਿਰਾਂ ਨਹੀਂ ਦਬਦੀਆਂ ਹੁੰਦੀਆਂ, ਲਹਿਰਾਂ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦੇ ਆ। ਠੀਕ ਹੈ, ਇੱਕ ਕਦਮ ਪਿੱਛੇ ਇੱਕ ਕਦਮ ਅੱਗੇ, ਪਰ ਪਾਣੀਆਂ ਦੇ ਵਿੱਚ ਸਾਡੇ 'ਚ ਫੁੱਟ ਪਵਾ ਕੇ ਇਹ ਭਾਈਚਾਰੇ ਸਾਂਝ ਨੂੰ ਤੋੜਨਾ ਚਾਹੁੰਦੇ ਆ। ਅਸੀਂ ਇਹ ਚੀਜ਼ ਨੂੰ ਬੁੱਝਦੇ ਆ, ਇਹ ਕਿਤੇ ਨਹੀਂ ਟੁੱਟੂਗੀ। ਤੇ ਭਗਵੰਤ ਮਾਨ ਸਿਆਂ, ਇੰਨਾ ਤੂੰ ਹੋਇਆ ਨਹੀਂ ਤੇਰੀਆਂ ਲੱਤਾਂ 'ਚ ਦਮ ਜਿੰਨਾ ਤੂੰ ਗੱਲਾਂ ਕਰ ਰਿਹਾ, ਤੇ ਇੱਕ ਲਹਿਰ ਨੂੰ, ਇੱਕ ਕਿੱਤੇ ਨੂੰ ਟਾਰਗੇਟ ਕਰ ਰਿਹਾ ਤੂੰ ਕਿਸਾਨੀ ਨੂੰ, ਕਿਸਾਨੀ ਨੂੰ। ਤੇ ਦੂਜਾ ਟਾਰਗੇਟ ਕਰ ਰਿਹਾ ਟੀਚਰਾਂ ਨੂੰ। ਜਿਹੜਾ ਮਹਿੰਦਰ ਮਾਸਟਰ ਦਾ ਮੁੰਡਾ ਸੀ, ਆਂਹਦਾ ਸੀ ਮੈਂ ਮਾਸਟਰ ਜੀ ਦਾ ਮੁੰਡਾ, ਤੇ ਉਹ ਟੀਚਰਾਂ ਨੂੰ 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ ਵਿਖਾਤੀ ਹੈ। ਉਹ ਟੀਚਰਾਂ ਧੀਆਂ ਭੈਣਾਂ ਤੇ ਲਾਠੀ ਚਾਰਜ ਵੀ ਕਰਤਾ ਹੈ, ਤੇ ਉਹ ਟੀਚਰਾਂ ਤੇ ਘੜੀਸਿਆ ਵੀ ਹੈ ਤੇ ਡਾਂਗਾਂ ਵੀ ਵਾਹੀਆਂ ਤੇ ਪਰਚੇ ਵੀ ਦਰਜ ਕੀਤੇ ਆ, ਤੇ ਸਕੂਲਾਂ ਦੇ ਵਿੱਚ ਠੱਗੀਆਂ ਵੀ ਚੱਲੀਆਂ, ਤੇ ਆਪਦੇ ਬਾਥਰੂਮਾਂ ਤੇ ਬੋਰਡ ਵੀ ਲਵਾ ਲਏ ਆ। ਤੇ ਮੈਨੇਜਮੈਂਟਾਂ ਆਦਰਸ਼ ਸਕੂਲ ਆ ਜਿਹੜੇ 24 Punjab ਦੇ, ਉਹਨਾਂ ਤੇ ਸਭ ਤੋਂ ਵੱਡੀ ਲੁੱਟ ਹੋ ਰਹੀ ਹੈ, ਉਧਰਲੇ ਪਾਸੇ ਕੋਈ ਧਿਆਨ ਨਹੀਂ। ਤੇ ਇੱਥੇ ਬਾਥਰੂਮਾਂ ਦੇ ਉੱਤੇ ਲਾ ਕੇ ਜਿਹੜਾ 75 ਦਾ ਬਣਿਆ ਬਾਥਰੂਮ, ਉਹਦੇ ਤੇ ਆਪਦੀ ਫੋਟੋ ਲਾ ਕੇ ਉਦਘਾਟਨ ਕਰ ਰਹੇ ਆ। ਕੀ ਸਿੱਖਿਆ ਕ੍ਰਾਂਤੀ ਆ ਗਈ?
ਬਾਥਰੂਮ ਤੇ ਫੋਟੋ ਲਾਉਣ ਨਾਲ ਸਿੱਖਿਆ ਕ੍ਰਾਂਤੀ ਆਊਗੀ? ਸਕੂਲ 'ਚ ਟੀਚਰ ਭਰਤੀ ਕਰੋ, ਪ੍ਰਿੰਸੀਪਲ ਲਿਆਓ। ਕਿੰਨੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਬੱਚੇ ਗਏ ਨੇ, ਫਿਰ ਅਸੀਂ ਮੰਨ ਲਈਏ ਸਿੱਖਿਆ ਕ੍ਰਾਂਤੀ ਆਊਗੀ। ਗੱਲਾਂ ਨਾਲ ਕੜਾਹ ਬਣਾ ਰਹੇ ਆ, ਇਹ ਗੱਲਾਂ ਨਾਲ ਕੁਝ ਨਹੀਂ ਹੋਣਾ ਤੇ ਡੱਡੂਆਂ ਨੂੰ ਛਾਲਾਂ ਮਾਰਨ ਦਾ ਕੋਈ ਫਾਇਦਾ ਨਹੀਂ। ਤੂੰ ਲੋਕਾਂ ਦਾ ਮੁੱਖ ਮੰਤਰੀ ਐ, ਸਿੱਧਾ ਹੋ ਕੇ ਲੋਕਾਂ ਨੂੰ ਜਵਾਬ ਦੇ। ਕਿਸਾਨ ਜਥੇਬੰਦੀਆਂ ਤੇ ਚਿੱਕੜ ਸੱਟਣ ਨਾਲ ਤੇਰਾ ਕੋਈ ਭਲਾ ਹੋਣ ਵਾਲਾ ਨਹੀਂ।
ਜੀ, ਸ਼ੁਕਰੀਆ ਬਾਈ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਤਾਂ ਤਮਾਮ ਮਸਲੇ ਤੇ ਬਾਈ ਹੋਰਾਂ ਦੇ ਨਾਲ ਗੱਲਬਾਤ ਕੀਤੀ। ਮਸਲਾ ਹੈ ਬੇਸ਼ੱਕ ਪਾਣੀ ਦਾ ਜਾਂ ਹੋਰ ਕਈ ਮਸਲੇ ਨੇ, ਪਰ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਅਪੀਲ ਹੈ, ਭਾਈਚਾਰਾ ਬਣਿਆ ਰਵੇ ਤੇ ਭਾਈਚਾਰਕ ਸਾਂਝ ਏਦਾਂ ਹੀ ਜਿੰਦਾਬਾਦ ਰਹੇ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ, ਧੰਨਵਾਦ।